ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਮਲੇਰਕੋਟਲਾ ਬਾਜ਼ਾਰ ਦੀ ਇੱਕ ਤਸਵੀਰ ਦਿਖਾਉਣ ਲੱਗਿਆ ਤੇ ਉਸ ਬਾਜ਼ਾਰ ਦੇ ਵਿੱਚ ਖੜੀ ਸੜਕ ਤੇ ਨੋ ਪਾਰਕਿੰਗ ਦੇ ਵਿੱਚ ਇੱਕ ਗੱਡੀ ਵੀ ਦਿਖਾਊਂਗਾ। ਪਹਿਲਾਂ ਬਾਜ਼ਾਰ ਦੇਖ ਲਵੋ ਕਿ ਭੀੜ ਭੜੱਕੇ ਵਾਲਾ ਬਾਜ਼ਾਰ ਹੈ, ਜਿੱਥੇ ਹਮੇਸ਼ਾ ਚਹਿਲ ਪਹਿਲ ਰਹਿੰਦੀ ਆ। ਔਰ ਵੱਡੀ ਗੱਲ ਇਹ ਆ ਕਿ ਨੋ ਪਾਰਕਿੰਗ ਜ਼ੋਨ ਆ, ਇੱਥੇ ਕੋਈ ਵੀ ਗੱਡੀ ਖੜਾ ਨਹੀਂ ਸਕਦਾ। ਜੇਕਰ ਗੱਡੀ ਕੋਈ ਖੜਾਉਂਦਾ ਤਾਂ ਉਹਦਾ ਚਲਾਨ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਕਰਦੀ ਆ ਜਾਂ ਫਿਰ ਗੱਡੀ ਨੂੰ ਟੋ ਕਰ ਲਿੱਤਾ ਜਾਂਦਾ ਆ। ਤੇ ਇੱਕ ਗੱਡੀ ਆ ਸਰਕਾਰੀ, ਜਿਹਦੇ ਤੇ ਲਿਖਿਆ ਆ ਪੰਜਾਬ ਸਰਕਾਰ। ਪਹਿਲਾਂ ਤਾਂ ਸਟਿੱਕਰ ਲਿਖੋ ਪੰਜਾਬ ਸਰਕਾਰ, ਔਰ ਗੱਡੀ ਦੀ ਹਾਲਤ ਦੇਖ ਲਓ, ਮੇਨਟੇਨੈਂਸ ਦੇਖ ਲਓ ਕਿ ਵਾਕਈ ਕਿਸੇ ਸਰਕਾਰੀ ਅਫਸਰ ਦੀ ਗੱਡੀ ਹੋ ਸਕਦੀ ਆ ਇਹ ਪੰਜਾਬ ਸਰਕਾਰ। ਤੇ ਅਗਲੀ ਜਿਹੜੀ ਨੰਬਰ ਪਲੇਟ ਆ ਉੱਨੀ ਸੌ ਛਿਆਨਵੇਂ, ਜੀ ਹਾਂ, ਉੱਨੀ ਸੌ ਛਿਆਨਵੇਂ ਗੱਡੀ ਦਾ ਨੰਬਰ ਆ। ਤੇ ਹੁਣ ਆਪਾਂ ਪਿੱਛੇ ਚੱਲਦੇ ਹਾਂ, ਇਸ ਗੱਡੀ ਦੇ ਪਿੱਛੇ ਜਾ ਕੇ ਦੇਖਦੇ ਹਾਂ ਕਿ ਹੁਣ ਪਿੱਛੇ ਕਿਹੜਾ ਨੰਬਰ ਹੈ, ਕਿਉਂਕਿ ਪ੍ਰਸ਼ਾਸਨ ਸਰਕਾਰ ਲਗਾਤਾਰ ਚਲਾਨ ਤੇ ਚਲਾਨ ਹੁੰਦੇ ਆ। ਤਾਂ ਵਾਕਈ ਆ ਪਿੱਛੇ ਪੀ ਬੀ ਜ਼ੀਰੋ ਇੱਕ ਬੀ ਉੱਨੀ ਸੌ ਛਿਆਨਵੇਂ ਆ ਨੰਬਰ ਹੈ, ਪਰ ਪੰਜਾਬ ਸਰਕਾਰ ਵੀ ਲਿਖਿਆ ਹੋਇਆ। ਵੱਡਾ ਸਵਾਲ ਇਹ ਆ ਕਿ ਪਿੱਛੇ ਪੀਲੀ ਪਲੇਟ ਆ, ਔਰ ਦੂਸਰੀ ਗੱਲ ਇਹ ਆ ਕਿ ਕੋਈ ਵੀ ਸਿਕਿਉਰਿਟੀ ਪਲੇਟ ਨਹੀਂ ਹੈ। ਜਿਵੇਂ ਕਿ ਆਮ ਗੱਡੀਆਂ ਤੇ ਸਿਕਿਉਰਿਟੀ ਪਲੇਟ ਹੁੰਦੀ ਆ, ਉਹ ਪਲੇਟ ਨਹੀਂ ਆ। ਅੱਗੇ ਵਾਈਟ ਕਲਰ ਦੀ ਸਫੇਦ ਸਫੇਦ ਕਲਰ ਦੀ ਪਲੇਟ ਆ ਨਾਰਮਲ, ਤੇ ਪਿੱਛੇ ਜੋ ਅਕਸਰ ਟੈਕਸੀਆਂ ਜਿਹੜੀਆਂ ਹੁੰਦੀਆਂ ਨੇ, ਗੱਡੀਆਂ ਪੇਡ ਜੇ ਕਹਿ ਸਕਦੇ ਹਾਂ ਆਪਾਂ ਕਮਰਸ਼ੀਅਲ ਗੱਡੀਆਂ, ਉਹ ਗੱਡੀਆਂ ਜਿਹੜੀ ਹੁੰਦੀਆਂ, ਦੇਖੋ ਜਾਮ ਵੀ ਲੱਗ ਰਿਹਾ। ਅਜਿਹੀਆਂ ਗੱਡੀਆਂ ਦੀ ਪਾਰਕਿੰਗ ਕਰਕੇ ਫਿਰ ਜਾਮ ਦੀ ਸਥਿਤੀ ਵੀ ਪੈਦਾ ਹੁੰਦੀ ਹੈ। ਜੇਕਰ ਸਰਕਾਰੀ ਮੁਲਾਜ਼ਮ ਆਪਣੀਆਂ ਗੱਡੀਆਂ ਜਾਂ ਸਰਕਾਰੀ ਹੋ ਸਕਦਾ ਵੇ ਕਿਸੇ ਕਹਿ ਸਕਦੇ ਹਾਂ ਕਿ ਪ੍ਰਾਈਵੇਟ ਬੰਦੇ ਦੀ ਗੱਡੀ ਹੋਵੇ ਔਰ ਵੈਸੇ ਹੀ ਇਹਨਾਂ ਨੇ ਪੰਜਾਬ ਸਰਕਾਰ ਲਿਖਾਇਆ ਹੋਵੇ, ਇੱਕ ਵੱਡਾ ਚਿੰਤਾ ਦਾ ਵਿਸ਼ਾ, ਕਿਉਂਕਿ ਅਸੀਂ ਨਹੀਂ ਕਹਿੰਦੇ ਕਿ ਸਰਕਾਰੀ ਗੱਡੀ ਆ, ਪਰ ਲਿਖਿਆ ਜ਼ਰੂਰ ਸਰਕਾਰ ਪੰਜਾਬ ਸਰਕਾਰ ਹੈ। ਜਾਮ ਦੀ ਸਥਿਤੀ ਪੈਦਾ ਹੁੰਦੀ ਹੈ ਅਜਿਹੀਆਂ ਗੱਡੀਆਂ ਕਰਕੇ ਕਿ ਗੱਡੀਆਂ ਰੋਡ ਤੇ ਖੜਦੀਆਂ ਨੇ ਤੇ ਜਾਮ ਲੱਗਦਾ, ਤੇ ਜੇ ਜਾਮ ਲੱਗਦਾ ਫਿਰ ਹਾਲਾਤ ਅਜਿਹੇ ਹੀ ਬਣਦੇ ਨੇ, ਆਉਣ ਜਾਣ ਵਾਲੀ ਦਿੱਕਤ ਹੁੰਦੀ ਆ। ਭਰਾ ਜੀ, ਦਿੱਕਤ ਹੋ ਰਹੀ ਆ?
ਬਹੁਤ ਦਿੱਕਤ ਹੋ ਰਹੀ ਹੈ ਜੀ, ਬਹੁਤ ਦਿੱਕਤ ਹੋ ਰਹੀ ਹੈ।
ਹਾਂਜੀ, ਇਹ ਗੱਡੀ ਖੜੀ ਆ,
ਕੈਨੇਡਾ ਤੋਂ ਆਏ ਨੇ ਮੁੰਡੇ, ਇਹਨਾਂ ਨੂੰ ਚਲਾਣੀ ਬਹੁਤ ਔਖੀ ਲੱਗ ਰਹੀ ਹੈ ਜੀ।
ਤੁਸੀਂ ਇਹ ਦੇਖੋ ਕੀ ਲਿਖਿਆ, ਪੰਜਾਬ ਸਰਕਾਰ ਲਿਖਿਆ ਹੋਇਆ।
ਉਹੀ ਚੱਕਰ ਹੈ ਜੀ, ਇਹ ਸਾਈਡ ਤੇ ਆਪਣੀਆਂ ਦਾ ਚਲਾਨ ਹੋ ਜਾਂਦਾ ਹੈ, ਫੋਟੋ ਖਿੱਚ ਕੇ ਲੈ ਜਾਂਦੇ ਨੇ, ਆਪਦੀਆਂ ਦਾ ਵੀ ਹੁਣ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ ਇਹ ਸਰਕਾਰੀ ਹੈ।
ਹਾਂਜੀ।
ਬਿਲਕੁਲ ਬਿਲਕੁਲ। ਦੇਖੋ ਕੈਨੇਡਾ ਤੋਂ ਮੁੰਡੇ ਆਏ ਆ, ਉਹ ਕਹਿੰਦੇ ਸਾਨੂੰ ਗੱਡੀ ਚਲਾਉਣੀ ਵਾਹਵਾ ਔਖੀ ਆ। ਮਹਾਰਾਜ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰ ਹੈ ਜੀ।
ਰਵਿੰਦਰ ਜੀ, ਆ ਗੱਡੀ ਖੜੀ ਆ ਸਾਹਮਣੇ, ਨੰਬਰ ਦੇਖਿਆ ਤੁਸੀਂ ਇਹਦਾ?
ਇਹਦਾ ਨੰਬਰ ਉੱਨੀ ਛਿਆਨਵੇਂ
ਅੱਛਾ, ਲਿਖਿਆ ਹੋਇਆ ਪੰਜਾਬੀ ਦੇ ਵਿੱਚ ਕੁਝ
ਲਿਖਿਆ ਜੀ ਪੰਜਾਬ ਸਰਕਾਰ।
ਤੇ ਪੰਜਾਬ ਸਰਕਾਰ ਲਿਖਿਆ ਹੋਇਆ ਤੇ ਗੱਡੀ ਮਹਾਰਾਜ ਦੇ ਵਿਚਾਲੇ ਖੜੀ ਆ। ਤੁਸੀਂ ਆਪ ਦੱਸੋ ਕੀ ਹੋਣਾ ਚਾਹੀਦਾ?
ਜਿਹੜਾ ਇਹ ਜਿਹੜਾ ਇਹਦਾ ਡਰਾਈਵਰ ਆ ਇੱਥੇ ਖੜਾਉਂਦਾ, ਇਹਨੂੰ ਜੁਰਮਾਨੇ ਹੋਣੇ ਚਾਹੀਦੇ ਨੇ ਜਦ ਪਬਲਿਕ ਨੂੰ ਹੁੰਦੇ ਨੇ।
ਜਨ ਆਮ ਲੋਕਾਂ ਦੇ ਹੁੰਦੇ ਨੇ,
ਹਾਂ, ਪਬਲਿਕ ਨੂੰ ਹੁੰਦੇ ਨੇ, ਉਹੀ ਆਮ ਲੋਕ ਹੋ ਗਏ।
ਹਨਾ। ਅੱਛਾ, ਦੂਜੀ ਗੱਲ, ਸਿਕਿਉਰਿਟੀ ਪਲੇਟ ਨਹੀਂ ਹੈਗੀ, ਦੇਖੋ ਇਹਦੇ,
ਨਹੀਂ ਹੈਗੀ, ਪੂਰਾ ਪੂਰਾ ਰੂਲ ਹੈ ਹੀ ਨਹੀਂ ਇਹਨਾਂ ਦਾ ਕਿਸੇ ਦਾ ਵੀ।
ਹਨਾ,
ਇਹਦਾ
ਔਰ ਮੂਹਰੇ ਚਿੱਟੀ ਪਲੇਟ, ਪਿੱਛੇ ਪੀਲੀ ਪਲੇਟ।
ਇਹ ਕੰਮ ਆ ਜਿਹੜੇ ਠੱਗ ਹੁੰਦੇ ਨੇ ਉਹਨਾਂ ਦਾ।
ਹੋ ਸਕਦਾ ਜਾਲੀ ਕੋਈ ਪੰਜਾਬ ਸਰਕਾਰ ਲਿਖਾਈ ਫਿਰਦਾ ਹੋਵੇ ਜੀ।
ਹੋ ਸਕਦਾ ਜੀ, ਅੱਜ ਕੱਲ੍ਹ ਜਿਹੜੀਆਂ ਚੋਰੀਆਂ ਡਾਕੇ ਹੁੰਦੇ ਨੇ ਇਹਨਾਂ ਦੇ ਕਾਰਨਾਂ ਕਰਕੇ ਹੁੰਦੇ ਨੇ।
ਹਾਂ, ਪੜਤਾਲ ਹੋਣੀ ਚਾਹੀਦੀ ਆ।
ਪੜਤਾਲ ਕੀ, ਇਹਨਾਂ ਨੂੰ ਚੰਗੀ ਸਜ਼ਾ ਮਿਲਣੀ, ਉਹ ਜੁਰਮਾਨਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ, ਕਿਉਂਕਿ ਜਾਮ ਦੀ ਸਥਿਤੀ ਪੈਦਾ ਹੁੰਦੀ ਹੈ ਜੀ।
ਜਾਨ ਦਾ ਖਤਰਾ ਇਹਦੇ ਕਰਕੇ ਹੋਇਆ ਪਿਆ, ਪਬਲਿਕ ਦਾ ਜਾਮ ਲੱਗ ਰਿਹਾ।
ਬਿਲਕੁਲ ਬਿਲਕੁਲ, ਆਮ ਲੋਕਾਂ ਦਾ ਹੁੰਦਾ ਫਿਰ ਇਹਦਾ ਵੀ ਹੋਣਾ ਚਾਹੀਦਾ ਨਾ।
ਇੱਦਾਂ ਹੀ ਹੋਣਾ ਚਾਹੀਦਾ।
ਬਿਲਕੁਲ, ਧੰਨਵਾਦ ਬਜ਼ੁਰਗੋ। ਇਹ ਸਥਿਤੀ ਪੈਦਾ ਹੋ ਰਹੀ ਆ ਅਜਿਹੀਆਂ ਗੱਡੀਆਂ ਕਰਕੇ, ਜਿਹੜੀਆਂ ਗੱਡੀਆਂ ਤੇ ਵੱਡੇ ਵੱਡੇ ਅੱਖਰਾਂ ਦੇ ਵਿੱਚ ਪੰਜਾਬ ਸਰਕਾਰ, Government of Punjab, Government of India ਲਗਾਇਆ ਜਾਂਦਾ ਆ, ਪਰ ਕਿੰਨਾ ਕਾ। ਤੇ ਟ੍ਰੈਫਿਕ ਪੁਲਿਸ ਨੂੰ ਵੀ ਫੋਨ ਕੀਤਾ ਆ ਤਾਂ ਜੋ ਆ ਕੇ ਪਤਾ ਚੱਲ ਸਕੇ। ਦੇਖੋ, ਸਾਰੀਆਂ ਗੱਡੀਆਂ ਦੇ ਸਿਕਿਉਰਿਟੀ ਪਲੇਟਾਂ ਨੇ, ਜਿੰਨੀਆਂ ਵੀ ਗੱਡੀਆਂ ਜਾਂ ਬਾਈਕ ਨੇ, ਸਾਰਿਆਂ ਦੇ ਰੂਲ ਐਂਡ ਰੈਗੂਲੇਸ਼ਨ, ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਕੀਤੀ ਜਾਂਦੀ ਹੈ, ਸਾਰਿਆਂ ਦੇ ਜਿਹੜੀ ਸਿਕਿਉਰਿਟੀ ਨੰਬਰ ਪਲੇਟਾਂ ਉਹ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਲੋਕ ਸੰਜੀਦਾ ਨੇ, ਲੋਕ ਪਾਲਣਾ ਕਰਦੇ ਨੇ ਟ੍ਰੈਫਿਕ ਪੁਲਿਸ ਦੇ ਟ੍ਰੈਫਿਕ ਨਿਯਮਾਂ ਦੀ। ਪਰ ਇਹ ਸ਼ਰੇਆਮ ਪੰਜਾਬ ਸਰਕਾਰ ਲਿਖ ਕੇ ਉਲੰਘਣਾ ਆ। ਪਿੱਛੇ ਯੈਲੋ ਪਲੇਟ ਆ ਤੇ ਅੱਗੇ ਵਾਈਟ ਪਲੇਟ ਆ, ਔਰ ਸਿਕਿਉਰਿਟੀ ਪਲੇਟ ਤਾਂ ਬਿਲਕੁਲ ਵੀ ਨਹੀਂ ਹੈਗੀ। ਤਾਂ ਫਿਰ ਇਹ ਕਿਹਦੀ ਗੱਡੀ ਆ? ਕਿਹੜੇ ਸਰਕਾਰੀ ਬਾਬੂ ਨੇ, ਕਿਹੜੇ ਸਰਕਾਰੀ ਅਫਸਰ ਨੇ ਜਿਹੜੇ ਕਿ ਇੱਥੇ ਗੱਡੀ ਖੜਾ ਕੇ ਵਿਚਕਾਰ ਚਲੇ ਗਏ ਆ? ਤੇ ਫਿਰ ਕਿਉਂ ਆਖਰਕਾਰ ਅਜਿਹਾ ਹੁੰਦਾ ਆ? ਅੱਗੇ ਵਾਈਟ ਪਲੇਟ ਆ, ਕਮਰਸ਼ੀਅਲ ਵਾਹਨ ਆ ਜਾਂ ਨਿੱਜੀ ਵਾਹਨ ਆ? ਪੰਜਾਬ ਸਰਕਾਰ ਜੇਕਰ ਨਿੱਜੀ ਵਾਹਨ ਕਿਸੇ ਦੇ ਨਾ ਪਰਸਨਲ ਗੱਡੀ ਆ ਜਾਂ ਫਿਰ ਕਮਰਸ਼ੀਅਲ ਗੱਡੀ ਆ, ਤਾਂ ਫਿਰ ਪੰਜਾਬ ਸਰਕਾਰ ਕਿਸ ਦੀ ਅਨੁਮਤੀ ਦੇ ਨਾਲ ਤੇ ਕਿਸ ਦੀ ਇਜਾਜ਼ਤ ਦੇ ਨਾਲ ਲਿਖਵਾਇਆ ਗਿਆ? ਪਿੱਛੇ ਜੇ ਗੱਲ ਕਰੀਏ ਤਾਂ ਯੈਲੋ ਪਲੇਟ ਲਿਖੀ ਆ, ਜਿੱਥੋਂ ਅੰਦਾਜ਼ਾ ਹੁੰਦਾ ਕਿ ਇਹ ਕਿਤੇ ਨਾ ਕਿਤੇ ਕਮਰਸ਼ੀਅਲ ਵਾਹਨ ਆ। ਪਰ ਹੁਣ ਕਿਸ ਤੇ ਯਕੀਨ ਕਰੀਏ? ਅੱਗੇ ਲੱਗੀ ਪਲੇਟ ਤੇ ਯਕੀਨ ਕਰੀਏ ਜਾਂ ਪਿੱਛੇ ਲੱਗੀ ਹੋਈ ਕਮਰਸ਼ੀਅਲ ਵਾਹਨ ਦੀ ਪਲੇਟ ਤੇ ਯਕੀਨ ਕਰੀਏ? ਪਰ ਦੋਨੋਂ ਪਲੇਟਾਂ ਯਕੀਨ ਕਰਨ ਯੋਗ ਨਹੀਂ ਹੈਗੀਆਂ, ਕਿਉਂਕਿ ਦੋਨੋਂ ਪਲੇਟਾਂ ਜੋ ਟ੍ਰੈਫਿਕ ਨਿਯਮਾਂ ਦੀ ਔਰ government of India the rule and regulation ਦੀ ਗੱਲ ਕਰੀਏ ਤਾਂ ਸਿਕਿਉਰਿਟੀ ਪਲੇਟ ਨਹੀਂ ਹੈ, number plate, security number plate ਨਹੀਂ ਹੈ। ਦੇਖਦੇ ਹਾਂ ਕਿ ਟ੍ਰੈਫਿਕ ਪੁਲਿਸ ਆਉਂਦੇ ਆ ਤੇ ਕੀ ਬਣਦਾ ਆ, ਉਦੋਂ ਤੱਕ ਇੰਤਜ਼ਾਰ ਕਰਦੇ ਹਾਂ ਕੁਝ ਸਮਾਂ। ਬਿਲਕੁਲ ਜੀ। ਮੈਡਮ, ਗੱਡੀ ਆਪਣੀ ਆ ਜੀ?
ਹਾਂਜੀ।
ਮੈਡਮ, ਸਰਕਾਰੀ ਸਰਕਾਰੀ ਗੱਡੀ ਹੈ ਜਾਂ ਪ੍ਰਾਈਵੇਟ ਗੱਡੀ ਹੈ ਜੀ?
ਇਹ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਫੂਡ ਸੇਫਟੀ ਡਿਪਾਰਟਮੈਂਟ ਸਰ ਸਰਕਾਰ ਵੱਲੋਂ ਕੰਟਰੈਕਟ 'ਤੇ ਲਿੱਤੀਆਂ ਹੋਈਆਂ ਜੀ ਗੱਡੀਆਂ।
ਨਹੀਂ, ਸਰਕਾਰੀ ਜਾਂ ਪ੍ਰਾਈਵੇਟ ਆ ਜੀ? ਕੰਟਰੈਕਟ ਨੇ। ਮੈਡਮ, ਅੱਗੇ ਵਾਈਟ ਪਲੇਟ ਆ ਤੇ ਪਿੱਛੇ ਪੀਲੀ ਪਲੇਟ ਆ, ਇਹ ਕਮਰਸ਼ੀਅਲ ਵਾਹਨ ਆ, ਨਿੱਜੀ ਵਾਹਨ ਆ ਜਾਂ ਕੀ ਆ? ਪੰਜਾਬ ਸਰਕਾਰ ਲਿਖਾ ਸਕਦੇ ਆ?
ਸਰਕਾਰ ਵੱਲੋਂ ਜੀ ਹਦਾਇਤਾਂ ਦੇ ਅਨੁਸਾਰ ਹੀ ਲਿਖਿਆ ਗਿਆ।
ਨਹੀਂ, ਫਿਰ number plate madam, security number plate ਹੋਣੀ ਚਾਹੀਦੀ ਆ।
number plate ਮਤਲਬ?
ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈਗੀ ਮੈਮ, ਆਪਾਂ ਉਲੰਘਣਾ ਕਰ ਰਹੇ ਹਾਂ ਟ੍ਰੈਫਿਕ ਨਿਯਮਾਂ ਦੀ ਜੀ।
ਕੋਈ ਗੱਲ ਨਹੀਂ ਜੀ, ਦੇਖਿਓ।
ਹੈ ਜੀ? ਨਹੀਂ, ਆਮ ਲੋਕਾਂ ਦਾ ਤਾਂ ਮੈਡਮ ਚਲਾਨ ਹੋ ਜਾਂਦਾ ਜੀ, ਫਿਰ ਆਪਣਾ ਤਾਂ ਹੈ ਜੀ। ਦੇਖੋ, ਤੁਸੀਂ ਡਰਾਈਵਰ ਹੋ ਭਰਾ?
ਨਾ ਨਾ ਵੀਰੇ।
ਡਰਾਈਵਰ ਹੋ ਭਾਜੀ? ਇਹ ਕਮਰਸ਼ੀਅਲ ਗੱਡੀ ਆ ਜਾਂ ਪ੍ਰਾਈਵੇਟ ਆ ਜਾਂ ਆਪਣੀ ਆ ਗੱਡੀ?
ਆਪਣੀ ਹੈ ਜੀ।
ਭਰਾ ਜੀ, ਇਹ ਫਿਰ ਕਿਵੇਂ ਪੰਜਾਬ ਸਰਕਾਰ ਕਿਵੇਂ ਲਿਖਾ ਸਕਦੇ ਆਪਾਂ?
ਫਿੱਟ ਗਈ ਜੀ, ਉਹ ਫਿੱਟ ਗਈ, ਹਾਇਰ ਕਰੀ ਹੋਈ ਹੈ ਜੀ ਗੱਡੀ ਇਹ।
ਹੈ ਜੀ, ਹਾਇਰ ਕੀਤੀ ਆ, ਫਿਰ ਸਿਕਿਉਰਿਟੀ ਪਲੇਟਾਂ ਨਹੀਂ ਆਪਾਂ ਲਗਾ ਸਕਦੇ?
ਹਾਂ, ਉਹ ਉਹ ਸਰ ਹਲੇ ਉਹ ਲਾਗੂ ਹੋਈਆਂ ਨਹੀਂ ਉਹ।
ਸਿਕਿਉਰਿਟੀ ਪਲੇਟਾਂ ਲਾਗੂ ਨਹੀਂ ਹੋਈਆਂ?
ਨਹੀਂ ਨਹੀਂ, ਸਾਨੂੰ ਹਲੇ ਤਾਂ ਅਸੀਂ ਇੱਕ ਦੋ ਵਾਰੀ ਅਪਲਾਈ ਕਰੀਆਂ ਨੇ, ਉਹ ਗੱਡੀ ਦੇ ਪੇਪਰਾਂ ਦਾ ਚੱਕਰ ਸੀਗਾ ਕੋਈ, ਉਹਦੇ ਕਰਕੇ ਨਹੀਂ।
ਹਾਂ ਹਾਂ, ਨਹੀਂ ਫਿਰ ਉਲੰਘਣਾ ਨਹੀਂ ਹੈਗੀ ਸਰੇਆਮ ਇਹ?
ਸਰ ਉਹ ਫਿੱਟ ਗਈ ਜੀ, ਉਹ ਹੈ ਤਾਂ ਉਹੀ ਆ।
ਨਹੀਂ, ਸਿਕਿਉਰਿਟੀ ਪਲੇਟ ਨਹੀਂ ਹੈਗੀ ਇਹ।
ਕੋਈ ਨਹੀਂ, ਲਵਾ ਲੈਂਦੇ ਸਰ।
ਕਹਿੰਦੇ ਜੀ ਲਵਾਲਾ ਨੇ ਆ। ਮੈਡਮ ਬੈਠੇ ਨੇ, ਸਰਕਾਰੀ ਅਫਸਰ ਨੇ, ਮੇਰੇ ਖਿਆਲ 'ਚ ਫੂਡ ਸਪਲਾਈ ਵਿਭਾਗ ਤੋਂ ਨੇ, ਪਰ ਸ਼ਰੇਆਮ ਉਲੰਘਣਾ। ਨਿੱਜੀ ਵਾਹਨ ਆ, ਨਿੱਜੀ ਵਾਹਨ ਤੇ ਪੰਜਾਬ ਸਰਕਾਰ ਲਿਖਾਇਆ ਹੋਇਆ, ਪੰਜਾਬ ਸਰਕਾਰ, ਔਰ ਦੇਖ ਸਕਦੇ ਹੋ ਕਿ ਕਮਰਸ਼ੀਅਲ ਵਾਹਨ ਦੀ ਪਿੱਛੇ ਪਲੇਟ ਆ ਔਰ ਅੱਗੇ ਵਾਈਟ ਪਲੇਟ ਆ। ਬਚਦੇ ਜ਼ਰੂਰ ਕਹਿ ਸਕਦੇ ਆ ਕਿ ਮੁਲਾਜ਼ਮ ਜਿਹੜੇ ਵੀ ਨੇ ਉਹ ਕੈਮਰੇ ਤੋਂ ਬਚਦੇ ਨਜ਼ਰ ਆਏ। ਕਰਵਾ ਲਾਂਗੇ ਜੀ, ਲਗਵਾ ਲਾਂਗੇ ਜੀ। ਜੇਕਰ ਅਜਿਹਾ ਆ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਆਮ ਲੋਕ ਕੀ ਕਰਨਗੇ? ਫਿਰ ਉਹ ਵੀ ਲਗਵਾ ਲੈਣਗੇ, ਉਹ ਵੀ ਕਰਵਾ ਲੈਣਗੇ।
ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈ ਤੇ ਦੌਰਾਨੇ ਚੈਕਿੰਗ ਅਗਰ ਉਹ ਗੱਲ ਨੋਟਿਸ ਵਿੱਚ ਆਉਂਦੀ ਹੈ, ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਐਦਾਂ ਦਾ ਵੈਸੇ ਬੜੀ ਦੇਖਦੇ ਹਾਂ, ਵੈਸੇ ਪਹਿਲੀ ਵਾਰੀ ਪਤਾ ਲੱਗਿਆ ਕਿ ਇੱਦਾਂ ਗੱਡੀ ਪ੍ਰਾਈਵੇਟ ਤੇ ਪੰਜਾਬ ਸਰਕਾਰ ਲਾਇਆ ਹੋਇਆ। ਜੇ ਦੁਬਾਰੇ ਚੈਕਿੰਗ 'ਚ ਆਉਂਦਾ, ਆਪਾਂ ਫੜ ਕੇ ਉਹਦੇ ਖ- ਖਿਲਾਫ ਕਾਰਵਾਈ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਲੱਗਦਾ ਕਿ ਟ੍ਰੈਫਿਕ ਰੂਲ ਸਾਰਿਆਂ ਲਈ ਕੋਈ
ਜਿਹੜੇ ਰੂਲ ਹੈ ਟ੍ਰੈਫਿਕ ਦੇ, ਸਾਰਿਆਂ ਲਈ ਬਰਾਬਰ ਹੀ ਹੁੰਦੇ ਨੇ, ਕਿਸੇ ਇਕੱਲੇ ਵਾਸਤੇ ਕੋਈ ਇਹ ਨਹੀਂ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦਾ।
ਇਹ ਇੱਕ ਵੱਡੀ ਗੱਲ ਆ, ਹਾਇਰ ਕੀਤੀ ਹੋਈ ਹੈ ਗੱਡੀ ਜਾਂ ਕਿਰਾਏ ਤੇ ਗੱਡੀ ਲਈ ਹੋਈ ਆ, ਪਰ ਪੰਜਾਬ ਸਰਕਾਰ ਕਿੱਦਾਂ ਲਗਾ ਸਕਦੇ ਆ? ਇੱਕ ਵੱਡਾ ਸਵਾਲ ਆ। ਦੇਖਣਾ ਹੋਏਗਾ ਕਿ ਇਸ ਗੱਡੀ ਤੇ ਕੀ ਕਾਰਵਾਈ ਹੁੰਦੀ ਆ ਜਾਂ ਫਿਰ ਇਸੇ ਤਰ੍ਹਾਂ ਜਿਹੜਾ ਹੈਗਾ ਇਹ ਗੱਡੀਆਂ ਦੌੜਦੀਆਂ ਰੋਡਾਂ ਤੇ ਰਹਿਣਗੀਆਂ ਤੇ ਆਮ ਲੋਕਾਂ ਦੇ ਚਲਾਨ ਹੁੰਦੇ ਰਹਿਣਗੇ। ਇਹ ਇੱਕ ਵੱਡਾ ਸਵਾਲ ਹੈ।